ਸਮਾਣਾ ਦੇ ਪਿੰਡ ਢੈਂਠਲ ਦੇ ਵਿੱਚ ਇੱਕ ਵਿਆਹੁਤਾ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਪੀੜਤ ਪਰਿਵਾਰ ਦੇ ਲੜਕੀ ਕੇ ਪੇਕੇ ਪਰਿਵਾਰ ਵੱਲੋਂ ਜਿਹੜਾ ਦੋਸ਼ ਲਾਇਆ ਗਿਆ ਵੀ ਉਸਨੇ ਕੋਈ ਜ਼ਹਿਰੀਲੀ ਚੀਜ਼ ਖਿਲਾਈ ਗਈ ਹੈ। ਅਸੀਂ ਉਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਲੜਕੀ ਧੀ ਸੀ, ਉਹਦੇ ਨਾਲ ਕੀ ਘਟਨਾ ਵਾਪਰੀ ਹੈ।
ਸਾਡੇ ਕੋਲ ਮੇਰੇ ਨਾਨਕੇ ਦਾ ਫੋਨ ਆਇਆ ਕਿ ਕੁੜੀ ਤੁਹਾਡੀ ਢਿੱਲੀ ਹੋਈ ਪਈ ਏ, ਤੇ ਐਵੇਂ ਐਵੇਂ ਉਹਨਾਂ ਦਾ ਫੋਨ ਆਇਆ। ਅਸੀਂ ਫਿਰ ਜੇ ਫੋਨ ਕੀਤਾ, ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਗਾ। ਇਹਨਾਂ ਬਾਅਦ ਚੋਂ ਆਖਿਆ ਕਿ ਹਾਂ ਵੀ ਕੁੜੀ ਤੁਹਾਡੀ ਚੌਕੀ ਢਿੱਲੀ ਹੋ ਗਈ, ਅਸੀਂ ਪਟਿਆਲੇ ਲੈ ਗਏ ਹਾਂ। ਫਿਰ ਅਸੀਂ ਪਟਿਆਲੇ ਲੈ ਗਏ, ਅਸੀਂ ਪਟਿਆਲੇ ਗਏ ਹਾਂ, ਜਦੋਂ ਸਾਨੂੰ ਮ੍ਰਿਤਕ ਸਰੀਰ ਨਾਲ ਨਹੀਂ ਮਿਲਣ ਦਿੱਤਾ ਗਿਆ। ਅਸੀਂ ਧੱਕੇ ਨਾਲ ਡਾਕਟਰਾਂ ਨੂੰ ਮਿਲੇ ਆ ਜਾ ਕੇ, ਨੇ ਸਾਨੂੰ ਇਹ ਗੱਲ ਆਖੀ ਆ ਕਿ ਹਾਂ ਵੀ ਤੁਹਾਡੀ ਕੁੜੀ ਦੀ ਮੌਤ ਬੀਪੀ ਨੇ ਕਰਕੇ ਨਹੀਂ ਹੋਏਗੀ, ਇੱਥੇ ਪਟਿਆਲੇ ਆਉਣ ਤੋਂ ਪਹਿਲਾਂ ਤੁਹਾਡੀ ਕੁੜੀ ਮੁੱਕ ਚੁੱਕੀ ਸੀ, ਮ੍ਰਿਤਕ ਹੋ ਚੁੱਕੀ ਸੀ।
ਕੀ ਦੱਸਿਆ ਡਾਕਟਰ ਨੇ ਤੁਹਾਨੂੰ?
ਡਾਕਟਰ ਨੇ ਸਾਨੂੰ ਇਹ ਦੱਸਿਆ ਕਿ ਸਾਡੀ ਕੁੜੀ ਨੂੰ ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ।
ਠੀਕ।
ਸਾਡੀ ਕੁੜੀ ਚੁੱਪ-ਚੁੱਪ ਰਹਿੰਦੀ ਸੀ, ਸਾਡੀ ਕੁੜੀ ਨੂੰ ਤੰਗ ਕਰਦੇ ਹਨ ਜੀ ਇਹ। ਇਹਨਾਂ ਪਹਿਲਾਂ ਵਿਆਹ ਕਰ ਜੋ ਇਹਨਾਂ ਵਿਆਹ ਕਰਾਉਣਾ ਸੀ, ਉਦੋਂ ਇਹਨਾਂ ਆਖਿਆ ਅਸੀਂ ਬਾਹਰ ਕੱਲਾਂਗੇ, ਬਾਹਰ ਕੱਲਾਂਗੇ। ਬਾਅਦ ਚ ਇਹਨਾਂ ਕੋਈ ਬਾਹਰ ਨਹੀਂ ਕੱਲਿਆਗਾ। ਇਸ ਚੀਜ਼ ਦਾ ਉਹਨੂੰ ਡਿਪਰੈਸ਼ਨ ਬਹੁਤ ਰਹਿੰਦਾ ਸੀ ਜੀ।
ਵਿਆਹ ਨੂੰ ਛੇ ਸਾਲ ਹੋ ਗਏ ਜੀ।
ਤੇ ਬੱਚਾ ਵੀ ਉਹਦੇ ਕੋਲ ਕੋਈ?
ਗੁੜੀਆ ਜੀ ਇੱਕ।
ਬੱਚਾ ਵੀ ਹੈ ਜੀ।
ਕਦੀ ਕੋਈ ਤੁਹਾਨੂੰ ਜਾ ਕੇ ਆਪਣੀ ਮਾਂ ਨੂੰ ਜਾਂ ਤੁਹਾਨੂੰ ਕੋਈ ਗੱਲ ਦੱਸਦੀ ਸੀ ਕਦੀ ਉਹ?
ਆਂਦੀ ਹੈ ਜੀ, ਆਂਦੀ ਮੈਨੂੰ ਤੰਗ ਕਰਦੇ ਨੇ।
ਕਿਆ ਕਹਿੰਦੀ? ਅੱਛਾ, ਕਿਸ ਤਰ੍ਹਾਂ ਤੰਗ ਕਰਦੇ ਸੀ?
ਹਾਂਜੀ, ਆਂਦੀ ਮੈਨੂੰ ਉਹਦੇ ਨਾਲ ਤੰਗ ਕਰਦੇ ਨੇ, ਉਹਦੇ ਨਾਲ ਮੇਰੇ ਰਿਪੋਰਟ ਰੱਖਦੇ ਨੇ। ਹਾਂਜੀ, ਦਬਾਅ ਰੱਖਦੇ ਨੇ।
ਪੂਰਾ ਦਬਾਅ ਰੱਖਦੇ ਨੇ।
ਕਿਸ ਚੀਜ਼ ਦਾ ਦਬਾਅ?
ਫਿਰ ਇਹਨਾਂ ਜਦੋਂ ਫ- ਮੇਰੀ ਧੀ ਮੁੱਕੀ, ਇਹਨਾਂ ਮੈਨੂੰ ਫੋਨ ਨਹੀਂ ਕੀਤਾ, ਬਾਹਰ ਇਹਨਾਂ ਫੋਨ ਕੀਤਾ ਹੈ। ਮੈਨੂੰ ਇਹਨਾਂ ਬਾਅਦ ਚ ਫੋਨ ਕੀਤਾ, ਧੀ ਮੇਰੇ ਨੂੰ ਨੌ ਵਜੇ ਬਣੀ, ਇਹਨਾਂ ਮੈਨੂੰ ਦੋ ਵਜੇ ਦੱਸਿਆ ਜਾ ਕੇ ਜੀ।
ਅਸੀਂ ਢੈਂਠਲ ਵਿਆਹੀ ਹੋਈ ਸੀ ਜੀ। ਦਿੱਕਤ ਇਹ ਆਈ ਹੈ ਕਿ ਲਾ ਲਓ ਕਿ ਕੁਛ ਸਾਲਾਂ ਤੋਂ ਸਾਡੀ ਭੈਣ ਨੂੰ ਇਹ ਤੰਗ ਕਰਦੇ ਪਏ ਨੇ ਤੇ ਬਹੁਤ ਤੰਗ ਕਰਦੇ ਪਏ ਸਨ। ਤੇ ਕੱਲ੍ਹ ਇਹਨਾਂ ਨੌ ਵਜੇ ਸਾਨੂੰ ਫੋਨ ਕੀਤਾ ਹੈ, ਨੌ ਵਜੇ ਨਹੀਂ, ਨੌ ਤਰੀਕ ਨੂੰ ਇਹਨਾਂ ਆਖਣ ਦੇ ਨੇ ਕਿ ਜਿਹੜੀ ਤੁਹਾਡੀ ਲੜਕੀ ਹੈ ਉਹਦੀ ਪੂਰੀ ਹੋ ਗਈ ਹੈ, ਇੱਥੇ ਅਮਰ ਹਸਪੀਟਲ 'ਚ ਉਹਦੀ ਬੋਡੀ ਲੈਣੀ ਹੈ ਤੇ ਤੁਸੀਂ ਆ ਜਾਓ। ਇਹਨਾਂ ਸਾਨੂੰ ਉਦੋਂ ਪਹਿਲਾਂ ਕੋਈ ਫੋਨ ਨਹੀਂ ਕੀਤਾ ਕਿ ਅਸੀਂ ਦਾਖਲ ਕਰਵਾਇਆ ਹੈ, ਉਹਦੀ ਤਬੀਅਤ ਢਿੱਲੀ ਹੈ, ਉਹਨੇ ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਇਹਨਾਂ ਫੋਨ ਨਹੀਂ ਕੀਤਾ। ਤੇ ਅਸੀਂ ਇੱਥੇ ਅਮਰ ਹਸਪੀਟਲ ਆਏ ਹਾਂ, ਉੱਥੇ ਅਸੀਂ ਪੁੱਛਿਆ ਹੈ, ਡਾਕਟਰਾਂ ਨੂੰ ਮਿਲਿਆ ਹਾਂ, ਡਾਕਟਰਾਂ ਨੇ ਆਖਿਆ ਕਿ ਇਹਨੂੰ ਜ਼ਹਿਰੀਲੀ ਚੀਜ਼ ਦਿੱਤੀ ਹੋਈ ਹੈ ਤੇ ਉਹਨਾਂ ਪੁਲਿਸ ਕੇਸ ਕਰਤਾ, ਇੱਥੇ ਉਹਨਾਂ ਬੋਡੀ ਸ਼ਿਫਟ ਕਰਤੀ ਹੈ ਜੀ। ਤੇ ਇਹ ਆਂਦੇ ਹੋਏ ਨੇ, ਇਹ ਮੰਨਦੇ ਨਹੀਂ ਕਿ ਉਹਨਾਂ ਜ਼ਹਿਰੀਲੀ ਚੀਜ਼ ਦਿੱਤੀ ਹੋਈ ਹੈ ਜੀ। ਜਦੋਂ ਇਹਨਾਂ ਰਿਸ਼ਤਾ ਕੀਤਾ ਉਦੋਂ ਇਹਨਾਂ ਆਖਿਆ ਕਿ ਅੱਠ ਕਿੱਲੇ ਮੁੰਡੇ ਨੂੰ ਪੈਲੀ ਹੁੰਦੀ ਹੈ ਤੇ ਲਾ ਲਓ ਕਿ ਕੋਈ ਅਸੀਂ ਬਾਹਰ ਘੱਲ ਦਿਆਂਗੇ, ਸਾਡਾ ਮੁੰਡਾ ਬਾਹਰ ਤੁਰ ਜਾਏਗਾ, ਤੁਹਾਡੀ ਕੁੜੀ ਪੜ੍ਹੀ ਲਿਖੀ ਹੈ ਤੇ ਅਸੀਂ ਬਾਹਰ ਘੱਲ ਦਿਆਂਗੇ। ਬਾਅਦ 'ਚ ਇਹ ਮੁੱਕਰ ਗਏ ਨੇ ਜੀ ਸਾਰੇ ਜੀ। ਤੇ ਉਹਨੂੰ ਉਹਦਾ ਵੀ ਦਬਦਬਾ ਦਿੰਦੇ ਸਨ ਤੇ ਨਾਲੇ ਉਹਨੂੰ ਤੰਗ ਕਰਦੇ ਹੁੰਦੇ ਸਨ ਜੀ ਇਹ।
ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਲੜਕੇ ਦਾ ਪਰਿਵਾਰ ਹੈ, ਜਿਹੜੇ ਸਹੁਰਾ ਪਰਿਵਾਰ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹਨਾਂ ਸਮਾਣੇ ਆਉਣਾ ਸੀ ਕੱਪੜੇ ਲੈਣ। ਮੈਂ ਚੌਵੀ ਘੰਟਿਆਂ ਦੀ ਡਿਊਟੀ ਕਰ ਰਿਹਾ ਗੁਰਦੁਆਰੇ, ਮੁੰਡਾ ਮੇਰਾ ਕਰਦਾ ਫੈਕਟਰੀ 'ਚ ਰਾਤ ਦੀ ਡਿਊਟੀ।
ਠੀਕ ਹੈ।
ਉਹ ਸਵੇਰੇ ਆਣ ਕੇ ਉਹ ਬੱਚਿਆਂ ਨੂੰ ਖੇਡਣ ਟੁਰ ਗਿਆ। ਉਹ ਤਾਂ ਜੀ ਜਦੋਂ ਬਾਹਰ ਦੀ ਇਹ ਗੱਲ ਕਰਦੇ ਨੇ, ਉਸ ਟਾਈਮ ਇੱਕ ਤਾਂ ਲੰਬਰ ਕੋਈ ਨਹੀਂ ਹਨ ਪੂਰੇ, ਦੋ ਵਾਰਾਂ ਅਸੀਂ ਪਟਿਆਲੇ ਜਾ ਕੇ ਆਏ ਹਾਂ। ਬਾਅਦ ਚ ਕਰੋਨਾ ਵੀ ਆ ਗਿਆ ਤਾਂ ਬਾਅਦ ਚ ਬੱਚਾ ਹੋ ਗਿਆ। ਉਹ ਤਾਂ ਉੱਥੋਂ ਹੀ ਜਦੋਂ ਮੈਨੂੰ ਸੱਦਿਆ ਨੇ, ਫਿਰ ਮੈਂ ਆਣ ਕੇ ਪਹਿਲਾਂ ਡਾਕਟਰ ਆਇਆ ਪੂਰਾ ਸਾਡੇ ਪਿੰਡ ਆਉਂਦਾ ਉੱਥੋਂ ਖੇੜੀ ਤੋਂ, ਉਤੋਂ ਦਵਾਈ ਦਵਾਈ ਉੱਤੇ ਗਲੂਕੋਜ਼ ਤੇ ਉਹਦੇ ਕੋਲ ਹੈ ਕੋਈ ਨਹੀਂ ਹਨ, ਤੇ ਉੱਥੋਂ ਨਹੀਂ ਗੱਲ ਬਣੀ। ਫਿਰ ਅਸੀਂ ਦਵਾ ਦਵਾ ਗੱਡੀ 'ਚ ਲੱਦ ਕੇ ਤੇ ਇੱਥੇ ਲੈ ਆ ਜੋਰੀ ਵਾਲੀ ਦੇ। ਇਹਨਾਂ ਆਖਿਆ ਜੀ ਬੀਪੀ ਨਹੀਂ ਚੱਲ ਰਿਹਾ, ਬਿਲਕੁਲ ਡਾਊਨ ਹੋ ਗਿਆ, ਤੇ ਇਹਨਾਂ ਸਾਨੂੰ ਐਮਰਜੈਂਸੀ
ਨਹੀਂ, ਇਹ ਕਹਿੰਦੇ ਕੁਝ ਖਾਧਾ ਹੈ ਉਹਨੇ? ਕੀ ਖਾਇਆ? ਕੋਈ ਕੋਈ ਚੀਜ਼ ਖਾਧੀ ਸੀ?
ਹੈ ਜੀ।
ਜਿਹੜੇ ਕਹਿੰਦੇ ਆ, ਪਰਿਵਾਰ ਕਹਿ ਰਿਹਾ ਕੁਝ ਖਾਧਾ ਹੈ ਉਹਨੇ?
ਨਾ, ਉਹ ਕੁੜੀ ਦੀ ਤੇ ਅਸੀਂ ਇਹਨਾਂ ਦੀ ਤਸੱਲੀ ਦੇ ਨਹੀਂ ਸਕਦੇ ਵੀ ਕੋਈ ਇਹਨਾਂ ਆਪਣੀ ਕੋਈ ਮਰਜ਼ੀ ਬਣਾ ਕੇ ਸਾਡੇ ਤੇ ਕੋਈ ਇਹੋ ਜਿਹੀ ਗੱਲ ਕਰਨੀ ਹੋਵੇ।
ਹੂੰ
ਉਹ ਨਹੀਂ ਅਸੀਂ ਜੁੰਮਾ ਦੇ ਸਕਦੇ ਵੀ ਉਹ ਕੁੜੀ ਉਹਨੂੰ ਕੋਈ ਦੇ ਗਈ ਹੋਏ। ਨਹੀਂ ਤਾਂ ਸਾਡੇ ਘਰ ਤਾਂ ਦਵਾਈ ਦਾ ਮਤਲਬ ਹੀ ਨਹੀਂ ਜੀ, ਗੁਰਦੁਆਰੇ 'ਚ ਰਹਿੰਦੇ ਆ।
ਗਲਤ ਨੇ।
ਇਹ ਗਲਤ ਨੇ ਜੀ।
ਗਲਤ, ਬਿਲਕੁਲ ਗਲਤ।
ਜਿਹੜੇ ਲੜਕੇ ਦੇ ਨਾ ਮਤਲਬ ਦੋਸ਼ ਲਾਏ ਨੇ, ਉਹ ਬੇਹੱਦ ਸ਼ਰੀਫ ਏ, ਯਾਨੀ ਕਿ ਉਹਨੂੰ ਪੰਜ ਸੱਤ ਵਾਰਾਂ ਬੁਲਾਈਏ ਇੱਕ ਵਾਰਾਂ ਬੋਲਦਾ। ਸਾਡੀ ਕੱਲ ਵੀ ਇਹਨਾਂ ਨਾਲ ਜਦੋਂ ਮੀਟਿੰਗ ਹੋਈ, ਅਸੀਂ ਇਹਨਾਂ ਨੂੰ ਇੱਕ ਗੱਲ ਕਹੀ ਵੀ ਸੱਤ ਸਾਲ ਤੁਹਾਡੀ ਮੈਰਿਜ ਨੂੰ ਹੋ ਗਏ ਨੇ, ਪਰ ਤੁਹਾਡੀ ਲੜਕੀ ਨੇ ਕਦੀ ਵੀ ਤੁਹਾਨੂੰ ਇੱਕ ਵਾਰਾਂ ਵੀ ਕਿਹਾ ਵੀ ਲੜਕਾ ਤੁਹਾਨੂੰ ਵੀ ਤੰਗ ਪਰੇਸ਼ਾਨ ਕਰਦਾ?
ਤੰਗ ਕਰਦੇ ਹਾਂ ਕੋਈ ਪਰਿਵਾਰ? ਹਾਂ।
ਇਹਨਾਂ ਵੱਲੋਂ ਮਤਲਬ ਜਵਾਬ ਸੀ ਵੀ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਪੁਲਿਸ ਅਧਿਕਾਰੀ ਨਿਰਮਲ ਸਿੰਘ, ਨਿਰਮਲ ਸਿੰਘ ਪੁਲਿਸ ਅਧਿਕਾਰੀ ਸਦਰ ਸਮਾਣਾ ਵੀ ਇੱਥੇ ਤਹਿਕੀਕਾਤ ਪੋਸਟਮਾਰਟਮ ਕਰਵਾਉਣ ਲਈ ਪਹੁੰਚੇ। ਨਿਰਮਲ ਸਿੰਘ ਜੀ ਨਾਲ ਗੱਲ ਕਰਦੇ ਹਾਂ।
ਇਹ ਸੰਦੀਪ ਸਿੰਘ ਪੁੱਤਰ ਅੰਗਰੇਜ਼ ਅੰਗਰੇਜ਼ ਸਿੰਘ ਨਾਲ ਵਿਆਹੀ ਸੀ ਤ- ਆਪਣੇ ਢੈਂਠਲ ਪਿੰਡ। ਇਹ ਨੌ ਤਰੀਕ ਨੂੰ ਇਹਨਾਂ ਨੇ ਸਵੇਰੇ ਸਵਾ ਕੁ ਨੌ ਵਜੇ ਤਿਆਰ ਤੁਰ ਹੋਈ ਪ- ਸ਼ਹਿਰ ਆਉਣ ਵਾਸਤੇ, ਤੇ ਮੁੜ ਕੇ ਉਹਨੂੰ ਇੱਥੇ ਜੋਰੀ ਹਸਪਤਾਲ ਬਿਮਾਰ ਹੋ ਗਈ। ਇੱਥੋਂ ਮੁੱਢਲੀ ਸਾਹਿਬ ਦੇ ਕੇ ਉਹਨਾਂ ਭੇਜਤੀ, ਰਾਹ ਜਾਂਦਿਆਂ ਦੀ ਡੈਥ ਹੋ ਗਈ ਅੰਮ੍ਰਿਤਸਰ ਹਸਪਤਾਲ ਤੋਂ ਪਹਿਲਾਂ ਹੀ। ਸਰ ਮੇਰੇ ਕੋਲ ਰੁਕਾ ਆਇਆ ਸੀ ਵੀ ਮੁਨਸ਼ੀ ਨੋਟ ਕਰਾਇਆ ਸੀ ਵੀ ਉੱਥੇ ਡੈਥ ਹੋਈ, ਜਾਓ ਕਾਰਵਾਈ ਭੇਜੋ। ਫਿਰ ਉਹ ਬਿਜੀ ਸੀ ਉਦੋਂ, ਸ਼ਾਮ ਨੂੰ ਲਿਆ ਕੇ ਇਹਦੀ ਡੈੱਡ ਬੋਡੀ ਇੱਥੇ ਰਾਤੀ ਆਪਣੇ ਹਸਪਤਾਲ ਚ ਸੀ ਐਸ ਸਮਾਣੇ। ਕੱਲ ਫਿਰ ਇਹਨਾਂ ਦੋਵਾਂ ਪਾਰਟੀਆਂ ਦਾ ਰੌਲਾ ਚੱਲਦਾ ਰਿਹਾ। ਹੁਣ ਤਿੰਨ ਸੌ ਛੇ ਦਾ ਪਰਚਾ ਦਰਜ ਕੀਤਾ ਮੁੰਡੇ ਦੀ ਅਹ ਮੁੰ- ਆਪਣੀ ਲੜਕੀ ਜਸਪ੍ਰੀਤ ਦੇ ਭਰਾ ਦੇ ਬਿਆਨ ਤੇ ਜੀ, ਯੁਵਰਾਜ ਸਿੰਘ ਪੁੱਤਰ ਭੁਪਿੰਦਰ ਸਿੰਘ।
ਕਿਸਕੇ ਬਿਆਨ ਤੇ? ਕੀ ਨਾਮ ਹੈ ਉਹਦਾ? ਕੀ ਸ਼ਿਕਾਇਤ ਕਰਾਈ ਹੈ, ਲਿਖਵਾਈ ਹੈ?
ਸ਼ਿਕਾਇਤ ਕੀਤੀ ਵੀ ਸਾਡੀ ਲੜਕੀ ਨੇ ਵਿਦੇਸ਼ ਅਹ, ਪੜ੍ਹੀ ਸੀ, ਬੀਏ ਕੀਤੀ ਸੀ, ਬੀਕਾਮ ਆਇਲਸ ਕੀਤੀ ਸੀ, ਵਿਦੇਸ਼ ਜਾਣ ਵਾਸਤੇ ਵਿਆਹ ਕਰਵਾਇਆ ਸੀ, ਪਰ ਇਹਨਾਂ ਭੇਜੀ ਨਹੀਂ ਤੇ ਉਹ ਤੰਗ ਉਸ ਤੇ ਟੈਨਸ਼ਨ ਰਹਿੰਦੀ ਸੀ ਤੇ ਹੁਣ ਵੀ ਤੰਗ ਪਰੇਸ਼ਾਨ ਕਰਦੇ ਸੀ ਮਾਂ ਤੇ ਉਹਦਾ ਘਰ ਵਾਲਾ। ਇਸ ਕਰਕੇ ਉਹਨੇ ਕੋਈ ਜ਼ਹਿਰੀਲੀ ਚੀਜ਼ ਪੀ ਲਈ ਹੈ, ਆਪਣੀ ਜੀਵਨ ਲੀਲਾ ਖਤਮ ਕਰ ਲਈ।
ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ?
ਦੋ ਦੇ ਖਿਲਾਫ ਹੋਈ, ਉਹਦੀ ਸੱਸ ਤੇ ਉਹਦੇ ਘਰ ਵਾਲੇ ਸੰਦੀਪ ਸਿੰਘ ਤੇ।
ਕੌਣ ਕੌਣ? ਲੜਕੇ ਪਰਿਵਾਰ ਵੱਲੋਂ ਕਿਹਾ ਗਿਆ ਵੀ ਇਸ ਤਰ੍ਹਾਂ ਕੋਈ ਘਟਨਾ ਸੀ, ਲੇਕਿਨ ਲੜਕੀ ਪਰਿਵਾਰ ਵਾਲੇ ਕਹਿ ਰਹੇ ਹੈ ਵੀ ਸਾਡੀ ਲੜਕੀ ਪੂਰੀ ਹੋ ਗਈ, ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਔਰ ਇਹਨੇ ਵਿਦੇਸ਼ ਭੇਜਣ ਦੀ ਗੱਲ ਕਹੀ ਸੀ ਜਿਸ ਟਾਈਮ ਰਿਸ਼ਤਾ ਕੀਤਾ ਹੋਣਾ। ਸਾਰਾ ਮਾਮਲਾ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਣਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.